ਹਾਂਜੀ, ਜਿੱਦਾਂ ਕਿ ਆਪਾਂ ਪੱਥਰ ਦੇ ਇਨਸਾਨ ਦੇ ਵਿੱਚ ਦੇਖਦੇ ਹਾਂ ਕਿ ਉਸ ਨੇ ਬੋਲੀਆਂ ਪਾਉਂਦੀ ਹੋਈ ਨੇ ਅਮਨ ਨੇ ਜੋ ਮਿਹਣਾ ਮਾਰਿਆ ਸੀ ਕਿ ਕਮਲੇ ਦਾ ਪੁੱਤ ਵੀ ਕਮਲਾ ਹੀ ਹੋਵੇਗਾ, ਤੇ ਉਹ ਉਸ ਦੀ ਘਰਵਾਲੀ ਨੂੰ ਦਿਲ 'ਤੇ ਲੱਗੀ ਸੀ। ਉਹ ਆਪਣੀ ਸੱਸ ਕੋਲ ਬੈਠ ਕੇ ਉਹੀ ਦੁੱਖ ਸੁੱਖ ਕਰ ਰਹੀ ਹੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਇਹਨਾਂ ਦਾ ਤਾਂ ਇਹੀ ਹਾਲ ਹੈ, ਇਹ ਨਹੀਂ ਕੁਝ ਵੀ ਸੋਚਦੀਆਂ ਕਿ ਅਗਲੇ ਦੇ ਦਿਲ 'ਤੇ ਕੀ ਬੀਤੇਗੀ। ਗਗਨ ਬਾਰੇ ਇਹ ਗੱਲਾਂ ਉਸ ਦੀ ਸੱਸ ਆਪਣੀ ਛੋਟੀ ਦੇ ਨਾਲ ਕਰ ਰਹੀ ਹੁੰਦੀ ਹੈ ਤੇ ਉਸ ਨੂੰ ਕਹਿ ਰਹੀ ਹੁੰਦੀ ਹੈ ਕਿ ਤੂੰ ਟੈਨਸ਼ਨ ਨਾ ਲੈ, ਜਿਹੜੇ ਜਮਾਂਦਰੂ ਇਹੋ ਜਿਹੇ ਹੁੰਦੇ ਆ ਉਹਨਾਂ ਦੇ ਘਰ ਹੀ ਇਸ ਤਰ੍ਹਾਂ ਹੋ ਸਕਦਾ ਹੈ, ਇਹ ਕੋਈ ਜਮਾਂਦਰੂ ਨਹੀਂ, ਇਹ ਤਾਂ ਜਦੋਂ ਸੱਤਾਂ ਅੱਠਾਂ ਸਾਲਾਂ ਦਾ ਸੀ ਤੇ ਆਪਣੇ ਪਿਓ ਦੇ ਨਾਲ ਕਿਤੇ ਜਾ ਰਿਹਾ ਸੀ ਤੇ ਉਦੋਂ ਇਹ ਡਿੱਗ ਗਿਆ ਸੀ ਤੇ ਉਸ ਤੋਂ ਬਾਅਦ ਇਹ ਸਹੀ ਨਹੀਂ ਹੋਇਆ, ਇਸ ਦਾ ਬਹੁਤ ਇਲਾਜ ਕਰਵਾਇਆ। ਤੇ ਉਹ ਕਹਿੰਦੀ ਹੈ ਕਿ ਮੈਂ ਹੁਣ ਫਿਰ ਤੋਂ ਇਲਾਜ ਇਸ ਦਾ ਕਰਵਾਵਾਂਗੀ। ਦੂਜੇ ਪਾਸੇ ਰਾਜ ਘਰ ਤੋਂ ਡਰੰਮੀ ਲੈਣ ਆਇਆ ਹੁੰਦਾ ਹੈ ਤੇ ਉਹ ਡਰੰਮੀ ਲੱਭ ਰਿਹਾ ਹੁੰਦਾ ਏ ਤੇ ਡਰੰਮੀ ਲੱਭਦਾ ਲੱਭਦਾ ਹੀ ਆਪਣੀ ਦਵਾਈਆਂ ਵੀ ਲੱਭ ਰਿਹਾ ਹੁੰਦਾ ਹੈ ਤੇ ਗਗਨ ਉਸ ਨੂੰ ਔਖਾ ਸੌਖਾ ਬੋਲਦੀ ਹੈ ਤੇ ਕਹਿੰਦੀ ਹੈ ਕਿ ਡਰੰਮੀ ਇੱਥੇ ਹੀ ਹੋਵੇਗੀ ਇਸ ਪਰੇ। ਫਿਰ ਉਹ ਕਹਿੰਦੀ ਹੈ ਕਿ ਮੈਂ ਤਾਂ ਤਿਆਰ ਹੋਈ ਬੈਠੀ ਹਾਂ, ਮੈਂ ਤਾਂ ਸੁਨਿਆਰੇ ਕੋਲ ਜਾ ਕੇ ਸੈੱਟ ਬਣਾਉਣਾ ਹੈ। ਤੇ ਉਹ ਕਹਿੰਦਾ ਹੈ ਕਿ ਇਸ ਖੁਸ਼ੀ ਵਿੱਚ ਉਹ ਕਹਿੰਦੀ ਹੈ ਕਿ ਮੈਂ ਕਿਹਾ ਨਾ ਤੁਹਾਨੂੰ ਇੱਕ ਵਾਰੀ, ਤੁਸੀਂ ਕਦੇ ਵੀ ਪਿਆਰ ਨਾਲ ਨਹੀਂ ਬੋਲ ਕੇ ਕਹਿ ਸਕਦੇ, ਮੈਂ ਜਾਣਾ ਹੈ ਤੇ ਜਾਣਾ। ਫਿਰ ਰਾਜ ਹੌਲੀ ਹੌਲੀ ਮੰਨ ਜਾਂਦਾ ਹੈ ਬਹਿਸ ਕਰਨ ਤੋਂ ਬਾਅਦ ਤੇ ਕਹਿੰਦਾ ਹੈ ਕਿ ਤੇਰੇ ਪੈਣ ਵਾਲੀਆਂ ਨੇ। ਉਹ ਕਹਿੰਦੀ ਹੱਥ ਤਾਂ ਲਾ ਕੇ ਦਿਖਾ, ਤੈਨੂੰ ਦੱਸਾਂਗੀ ਪਤਾ ਕਿ ਹਾ ਕਿਵੇਂ ਕਿਸੇ ਦੇ ਮਾਰੀਦਾ ਹੁੰਦਾ ਹੈ। ਇੱਥੋਂ ਹੀ ਇਹਨਾਂ ਦੀ ਆਪਸ ਦੇ ਵਿੱਚ ਕਾਫੀ ਜ਼ਿਆਦਾ ਝਗੜਾ ਹੋ ਰਿਹਾ ਹੁੰਦਾ ਹੈ ਤੇ ਫਿਰ ਰਾਜ ਨੂੰ ਆਖਰਕਾਰ ਮੰਨਣਾ ਹੀ ਪੈਂਦਾ ਹੈ ਤੇ ਉਹ ਕਹਿੰਦੀ ਹੈ ਕਿ ਤੇਰੇ ਨਾਲੋਂ ਤਾਂ ਭਗਤੂ ਹੀ ਚੰਗਾ ਹੈ ਜਿਹੜਾ ਆਪਣੀ ਘਰ ਵਾਲੀ ਦੀ ਹਰੇਕ ਗੱਲ ਮੰਨਦਾ ਹੈ। ਜੇ ਉਹ ਕਹਿੰਦੀ ਹੈ ਕਿ ਗੋਲ ਗੱਪੇ ਖਵਾ ਕੇ ਖਾਣੇ ਨੇ ਤੇ ਉਸੇ ਟਾਈਮ ਉਸ ਲਈ ਲੈ ਕੇ ਆਉਂਦਾ ਹੈ ਤੇ ਉਸ ਨੂੰ ਗੋਲ ਗੱਪੇ ਖਵਾਉਂਦਾ ਹੈ। ਫਿਰ ਇੱਥੇ ਹੀ ਰਾਜ ਪਿਆਰ ਨਾਲ ਉਸਦੇ ਸਿਰ ਨੂੰ ਪੁਚਕਾਰਦਾ ਹੈ ਤੇ ਕਹਿੰਦਾ ਹੁਣ ਠੀਕ? ਉਹ ਕਹਿੰਦੀ ਨਹੀਂ, ਹੁਣ ਨਹੀਂ ਠੀਕ, ਮੈਂ ਇਸ ਤਰ੍ਹਾਂ ਦੀਆਂ ਗੱਲਾਂ 'ਚ ਨਹੀਂ ਆਉਣ ਵਾਲੀ, ਤੁਸੀਂ ਮੇਰੇ ਨਾਲ ਸ਼ਹਿਰ ਚੱਲੋ। ਫਿਰ ਰਾਜ ਇੱਥੇ ਹੀ ਮੰਨ ਜਾਂਦਾ ਹੈ ਸ਼ਹਿਰ ਜਾਣ ਦੇ ਵਾਸਤੇ। ਦੂਜੇ ਪਾਸੇ ਦੂਸਰੀ ਗਗਨ ਵੀ ਤਿਆਰ ਹੋਈ ਬੈਠੀ ਹੁੰਦੀ ਹੈ ਤੇ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ ਕਿ ਕਦੋਂ ਉਹ ਘਰੇ ਆਵੇ ਤੇ ਕਵੇ ਕਿ ਚੱਲੀਏ ਆਪਾਂ। ਤੇ ਇੱਥੇ ਹੀ ਉਹ ਆਣ ਕੇ ਕੋਲ ਬੈਠ ਜਾਂਦਾ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਇੰਨਾ ਟਾਈਮ ਕਿੱਥੇ ਲਾ ਆਇਆ ਹੈ ਤੇ ਤੂੰ ਘਰੇ ਕਿਉਂ ਨਹੀਂ ਆਇਆ। ਇੱਥੇ ਹੀ ਹੋਰ ਵੀ ਉਸ ਨੂੰ ਕੁਝ ਉਹ ਸਿਖਾ ਰਿਹਾ ਹੁੰਦਾ ਹੈ ਕਿ ਤੂੰ ਉੱਥੇ ਪੂਰੇ ਧਿਆਨ ਨਾਲ ਜਿੰਨੇ ਤੋਲੇ ਦੀ ਉਹ ਬਣਾਏਗੀ ਉਨੇ ਹੀ ਤੂੰ ਬਣਾ ਲਈ। ਤੇ ਉਹ ਕਹਿੰਦੀ ਹੈ ਕਿ ਮੈਨੂੰ ਗਗਨ ਗਗਨ 'ਤੇ ਪੂਰਾ, ਅਮਨ 'ਤੇ ਪੂਰਾ ਯਕੀਨ ਹੈਗਾ ਏ, ਮੇਰੇ ਨਾਲ ਉਹ ਕਦੇ ਵੀ ਮਾੜਾ ਨਹੀਂ ਕਰਦੀ, ਉਹ ਮੇਰੀਆਂ ਭੈਣਾਂ ਵਰਗੀ ਹੈ। ਉਹ ਕਹਿੰਦਾ ਹਾਂ ਹੈਗੀ ਤਾਂ ਹੈ, ਬਾਅਦ 'ਚ ਤੇਰੇ ਵਰਗੀਆਂ ਨੂੰ ਉਹ ਲਾਲਾ ਲੱਪਾ ਲਾ ਕੇ ਕਿਸੇ ਹੋਰ ਪਾਸੇ ਨੂੰ ਹੋ ਜਾਂਦੀਆਂ ਹੁੰਦੀਆਂ ਨੇ। ਫਿਰ ਇੱਥੇ ਹੀ ਇਹ ਆਪਸ ਦੇ ਵਿੱਚ ਕਹਿ ਰਿਹਾ ਹੁੰਦਾ ਹੈ ਤੇ ਨਾਲੇ ਉਸ ਨੂੰ ਮੱਤ ਦਿੰਦਾ ਹੈ ਕਿ ਆਪਣੇ ਸੋਨੇ ਵਾਲੀ ਪਰਚੀ ਆਪਦੇ ਕੋਲ ਰੱਖੀ ਤੇ ਉਹਨਾਂ ਦੀ ਪ ਸੋਨੇ ਦੀ ਪਰਚੀ ਵਾਲੀ ਫੋਟੋ ਜ਼ਰੂਰ ਖਿੱਚ ਕੇ ਰੱਖ ਲਵੀਂ ਤਾਂ ਜੋ ਆਪਾਂ ਨੂੰ ਪਤਾ ਲੱਗੇ ਵਾਧੇ ਘਾਟੇ ਦਾ ਕਿ ਕਿਤੇ ਵਾਧਾ ਘਾਟਾ ਤਾਂ ਨਹੀਂ ਹੈਗਾ।
ਇੱਥੇ ਹੀ ਫਿਰ ਜਦੋਂ ਭਗਤੂ ਅਤੇ ਉਸ ਦੀ ਘਰਵਾਲੀ ਬਾਹਰ ਗਏ ਹੁੰਦੇ ਹਨ ਵਾੜੇ 'ਚ, ਤੇ ਉੱਥੇ ਭਗਤੂ ਲਿਬੜ ਕੇ ਆ ਜਾਂਦਾ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੂੰ ਇਸ ਤਰ੍ਹਾਂ ਨਾ ਰਿਹਾ ਕਰ ਲਿਬੜ ਕੇ ਤੂੰ। ਇਸ ਤਰ੍ਹਾਂ ਉਹ ਭਗਤੂ ਨੂੰ ਮੱਤਾਂ ਦਿੰਦੀ ਹੈ ਤੇ ਨਾਲੇ ਕਹਿੰਦੀ ਹੈ ਕਿ ਤੈਨੂੰ ਡਾਕਟਰ ਕੋਲ ਲੈ ਕੇ ਜਾਊਂਗੀ। ਭਗਤੂ ਕਹਿੰਦਾ ਹੈ ਕਿ ਮੈਂ ਡਾਕਟਰ ਦੇ ਕੋਲ ਨਹੀਂ ਜਾਣਾ। ਉਹ ਉਸ ਨੂੰ ਮਸਾਂ ਮਨਾਉਂਦੀ ਹੈ ਕਿ ਤੂੰ ਫਿਰ ਸਿਆਣਾ ਹੋ ਜਾਏਗਾ ਤੇ ਰਾਜ ਬਾਈ ਹਰਾਂ ਵਾਂਗੂ ਲੋਕ ਤੈਨੂੰ ਵੀ ਸੱਦਣਗੇ ਪੰਚਾਇਤਾਂ 'ਤੇ ਤੇ ਤੂੰ ਵੀ ਜਾਇਆ ਕਰੇਗਾ। ਇਸ ਤਰ੍ਹਾਂ ਉਹ ਮੰਨ ਜਾਂਦਾ ਹੈ ਤੇ ਫਿਰ ਉਹ ਕਹਿੰਦਾ ਹੈ ਕਿ ਠੀਕ ਹੈ, ਜਾਊਂਗਾ। ਤੇ ਫਿਰ ਉਹ ਕਹਿੰਦੀ ਹੈ ਕਿ ਤੂੰ ਇਹ ਗੱਲ ਕਿਸੇ ਨੂੰ ਨਹੀਂ ਦੱਸਣੀ ਕਿ ਅਸੀਂ ਸ਼ਹਿਰ ਜਾਣਾ ਹੈ, ਤੈਨੂੰ ਮਾਂ ਦੀ ਕਸਮ, ਤੂੰ ਮਾਂ ਦੀ ਗੱਲ ਹਰੇਕ ਮੰਨਦਾ ਹੈ ਨਾ, ਤੇ ਇਸ ਕਰਕੇ ਤੈਨੂੰ ਮਾਂ ਦੀ ਕਸਮ, ਤੂੰ ਉਸ ਨੂੰ ਕਿਸੇ ਨਾਲ ਕੋਲ ਗੱਲ ਨਹੀਂ ਕਰਨੀ। ਫਿਰ ਉਹ ਆਪਦੀ ਸੱਸ ਕੋਲ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਚੱਲ ਅੱਜ ਆਪਾਂ ਗੋਹੇ ਦਾ ਵੀ ਕੰਮ ਨਿਬੇੜ ਹੀ ਚੱਲੀਏ, ਗੋਹੇ ਦਾ ਕੰਮ ਕਰਕੇ ਹੀ ਫਿਰ ਹੀ ਆਪਾਂ ਚੱਲਾਂਗੀਆਂ। ਤੇ ਉਹ ਕਹਿੰਦੀ ਅੱਜ ਹੀ ਸ਼ਹਿਰ ਜਾਣਾ ਹੈ ਕਿਉਂਕਿ ਡਾਕਟਰ ਨੇ ਅੱਜ ਦਾ ਹੀ ਕਿਹਾ ਹੈ ਤੇ ਉਸ ਨੇ ਕਿਹਾ ਹੈ ਕਿ ਤੁਸੀਂ ਅੱਜ ਹੀ ਆ ਜਾਓ। ਤੇ ਉਸਦੀ ਮਾਂ ਕਹਿੰਦੀ ਕਿ ਅੱਜ ਆਪਾਂ ਕਿਸ ਬਹਾਨੇ ਨਾਲ ਜਾਵਾਂਗੀਆਂ, ਘਰੇ ਕੀ ਕਵਾਂਗੀਆਂ, ਉਹਨਾਂ ਨੇ ਕਹਿਣਾ ਕਿੱਧਰ ਚੱਲੀਆਂ ਜੇ। ਤੇ ਉਹ ਕਹਿੰਦੀ ਹੈ ਕਿ ਮੈਂ ਬਹਾਨਾ ਲਾ ਦੇਵਾਂਗੀ ਕਿ ਮੈਨੂੰ ਡਾਕਟਰ ਕੋਲ ਜਾਣਾ ਹੈ ਤੇ ਤੂੰ ਕਹਿ ਦਈਂ ਕਿ ਮੈਂ ਵੀ ਕੁਛ ਸ਼ਹਿਰੋਂ ਲੈਣਾ, ਇਸ ਕਰਕੇ ਮੈਂ ਜਾਣਾ ਹੈ ਤੇ ਭਗਤੂ ਨੂੰ ਅਸੀਂ ਇਸ ਕਰਕੇ ਨਾਲ ਲੈ ਕੇ ਚੱਲੀਆਂ ਹਾਂ ਕਿ ਬਾਅਦ ਵਿੱਚ ਤੁਸੀਂ ਇਸ ਨੂੰ ਮਾੜਾ ਚੰਗਾ ਨਾ ਬੋਲੋ, ਇਸ ਕਰਕੇ ਆਪਾਂ ਬਹਾਨਾ ਲਾ ਦੇਵਾਂਗੇ ਤੇ ਚਲੇ ਜਾਵਾਂਗੇ। ਦੂਜੇ ਪਾਸੇ ਗਗਨ ਤੇ ਅਮਨ ਆਪਣੀਆਂ ਗੱਲਾਂ ਬਣਾ ਰਹੀਆਂ ਹੁੰਦੀਆਂ ਨੇ ਤੇ ਅਮਨ ਗਗਨ ਨੂੰ ਕਹਿੰਦੀ ਹੈ ਕਿ ਤੂੰ ਦੱਸ ਨਾ ਦੇਈਂ ਕਿ ਅਸੀਂ ਚੱਲੀਆਂ ਹਾਂ, ਕਿਉਂਕਿ ਤੂੰ ਆਪਦਾ ਮੂੰਹ ਬੰਦ ਹੀ ਰੱਖੀਂ, ਤੇਰਾ ਮੂੰਹ ਬੰਦ ਅਕਸਰ ਰਹਿੰਦਾ ਨਹੀਂ, ਇਸ ਕਰਕੇ ਨਾਲੇ ਉੱਥੇ ਜਾ ਕੇ ਲੀੜੇ ਕੱਪੜਿਆਂ ਦੀਆਂ ਦੁਕਾਨਾਂ 'ਚ ਨਾ ਵੜ ਜਾਈਂ। ਗਗਨ ਕਹਿੰਦੀ ਹੈ ਅਮਨ ਨੂੰ, ਉਹ ਕਹਿੰਦੀ ਹੈ ਕਿ ਨਹੀਂ, ਮੈਂ ਤਾਂ ਨਹੀਂ ਵੜਦੀ, ਤੂੰ ਆਪਣਾ ਧਿਆਨ ਰੱਖੀਂ, ਆਪਾਂ ਕੱਪੜੇ ਜੁੱਤੀਆਂ ਵਾਸਤੇ ਨਹੀਂ, ਆਪਾਂ ਸੋਨੇ ਵਾਸਤੇ ਜਾ ਰਹੀਆਂ ਹਾਂ। ਇੱਧਰ ਰਾਜ ਭਗਤੂ ਨੂੰ ਕਹਿ ਰਿਹਾ ਹੁੰਦਾ ਹੈ ਕਿ ਜਲਦੀ ਜਲਦੀ ਪੱਠੇ ਵੱਢ ਤੇ ਚੁੱਕ ਕੇ ਸਾਰੇ ਘਰੇ ਲੈ ਜਾਈਂ, ਮੈਂ ਸ਼ਹਿਰ ਜਾਣਾ ਹੈ। ਤੇ ਉਹ ਕਹਿੰਦਾ ਹੈ ਮੈਨੂੰ ਵੀ ਲਈ ਜਾਇਓ ਕਿਉਂਕਿ ਮੈਨੂੰ ਵੀ ਕੰਮ ਹੈ, ਮੇਰੀ ਬਹੂ ਕਹਿੰਦੀ ਸੀ ਕਿ ਤੈਨੂੰ ਡਾਕਟਰ ਦੇ ਕੋਲ ਲੈ ਕੇ ਜਾਵਾਂਗੇ। ਤੇ ਉੱਥੇ ਹੀ ਦੂਜਾ ਵੀ ਆ ਜਾਂਦਾ ਹੈ। ਉਹ ਕਹਿੰਦਾ ਹੈ ਤੈਨੂੰ ਬਹੁਤ ਦਵਾਈਆਂ ਦਵਾ ਲਈਆਂ, ਬਸ ਹੁਣ ਨਹੀਂ ਤੂੰ ਠੀਕ ਹੁੰਦਾ, ਤੂੰ ਐਵੇਂ ਹੀ ਰਹੇਂਗਾ। ਉਹ ਕਹਿੰਦੀ ਹੈ, ਕਹਿੰਦਾ ਹੈ ਕਿ ਮੇਰੀ ਬਹੂ ਕਹਿੰਦੀ ਹੈ ਕਿ ਨਹੀਂ ਤੂੰ ਠੀਕ ਹੋ ਜਾਵੇਂਗਾ ਤੇ ਫਿਰ ਤੂੰ ਵੀ ਰਾਜ ਬਾਈ ਹਰਾਂ ਵਾਂਗੂ ਸਿਆਣਿਆਂ ਬੰਦਿਆਂ 'ਚ ਬੈਠੇਂਗਾ ਪੰਚਾਇਤਾਂ ਦੇ ਵਿੱਚ। ਇਸ ਤਰ੍ਹਾਂ ਕਰਕੇ ਉਹ ਉਸ ਨੂੰ ਕਹਿੰਦਾ, ਉਹ ਕਹਿੰਦਾ ਚੱਲ ਕੋਈ ਨਹੀਂ, ਤੂੰ ਚਲੀ ਜਾਈਂ ਕੱਲ੍ਹ, ਅੱਜ ਅਸੀਂ ਚੱਲੇ ਹਾਂ। ਤੇ ਉਹ ਕਹਿੰਦਾ ਹੈ ਤੁਸੀਂ ਕਿਵੇਂ ਚੱਲੇ ਜੇ? ਉਹ ਕਹਿੰਦਾ ਹੈ ਕਿ ਸਾਨੂੰ ਅੱਜ ਕੰਮ ਹੈ। ਤੇ ਫਿਰ ਉਸ ਨੂੰ ਦੋ ਤਿੰਨ ਹੋਰ ਕੰਮ ਗਿਣਾ ਕੇ ਤੇ ਆਪ ਚੱਲਦੇ ਬਣਦੇ ਨੇ। ਤੇ ਉਹ ਕਹਿੰਦਾ ਹੈ ਕਿ ਠੀਕ ਹੈ, ਮੈਂ ਘਰ ਆਵਾਂਗਾ। ਤੇ ਘਰ ਵਿੱਚ ਉਹ ਜਦੋਂ ਸ਼ਹਿਰ ਗਈਆਂ ਹੁੰਦੀਆਂ ਨੇ ਤੇ ਇਹ ਨੂੰਹ ਸੱਸ ਬੈਠੀਆਂ ਸੋਚ ਰਹੀਆਂ ਹੁੰਦੀਆਂ ਹਨ ਤੇ ਨਾਲੇ ਉਸ ਨੂੰ ਕਹਿ ਰਹੀਆਂ ਹੁੰਦੀਆਂ ਨੇ ਕਿ ਅੱਜ ਕਿੰਨੀ ਘਰ ਵਿੱਚ ਸ਼ਾਂਤੀ ਹੈ, ਜੇ ਉਹ ਨਹੀਂ, ਜੇ ਉਹ ਇਸ ਤਰ੍ਹਾਂ ਹੀ ਚੁੱਪਚਾਪ ਰਹਿਣ ਤੇ ਘਰ ਜੋੜ ਕੇ ਰੱਖਣ ਤੇ ਆਪਣੇ ਘਰ ਵਿੱਚ ਕਿੰਨੀ ਸ਼ਾਂਤੀ ਤੇ ਸਕੂਨ ਹੋਵੇ। ਉਹ ਕਹਿੰਦਾ ਉਹ ਸ਼ਾਂਤੀ ਤੇ ਸਕੂਨ ਰੱਖਣ ਵਾਲੀ ਨਹੀਂ ਹੈਗੀਆਂ। ਇਸ ਕਰਕੇ ਹੀ ਫਿਰ ਇਹ ਸੋਚਦੀ ਹੈ ਕਿ ਹਾਂ ਸਹੀ ਗੱਲ ਹੈ, ਪਰ ਅੱਜ ਉਹ ਗਈਆਂ ਕਿੱਧਰ, ਇਹ ਤਾਂ ਕਿਸੇ ਨੂੰ ਵੀ ਦੱਸ ਕੇ ਨਹੀਂ ਗਈਆਂ। ਇਸ ਤਰ੍ਹਾਂ ਕਰਕੇ ਉਹ ਸੋਚਦੀ ਹੁੰਦੀ ਹੈ। ਤੇ ਇੱਧਰ ਹੀ ਫਿਰ।
ਉਹ ਸ਼ਹਿਰ 'ਤੇ ਆ ਜਾਂਦੇ ਨੇ ਅਤੇ ਦਵਾ ਦਵ ਉਹ ਪੇਟੀ ਦੇ ਵਿੱਚ ਝੋਲੇ ਮਾਰ ਦਿੰਦੀਆਂ ਹਨ, ਜੋ ਕਿ ਸੋਨਾ ਲੈ ਕੇ ਆਈਆਂ ਹੁੰਦੀਆਂ ਹਨ। ਅਤੇ ਰਾਜ ਬੈਠਾ ਕੁਝ ਸੋਚ ਰਿਹਾ ਹੁੰਦਾ ਹੈ ਅਤੇ ਜਦੋਂ ਉਸ ਦੇ ਕੋਲ ਗਗ ਅਮਨ ਆਉਂਦੀ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਅਮਨ, ਤੈਨੂੰ ਵਿਖਾ ਤਾਂ ਦੇਣਾ ਚਾਹੀਦਾ ਹੈ ਘਰਦਿਆਂ ਨੂੰ। ਬਾਕੀ ਉਹ ਕਹਿੰਦੀ, ਕਿਉਂ ਵਿਖਾਵਾਂ, ਵਿਖਾ ਦੇਵਾਂ ਅਤੇ ਤੇਰੀ ਮਾਂ ਨੇ ਛੋਟੀ ਨੂੰ ਫੜਾ ਦੇਣਾ ਹੈ ਅਤੇ ਮੇਰੇ ਪੱਲੇ ਕੀ ਠੰਡ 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 ਗੋਪਾਲ, ਇਹ ਚੀਜ਼ਾਂ ਵਿਖਾਉਣ ਵਾਸਤੇ ਨਹੀਂ ਬਣਾਈਆਂ, ਜੇ ਵਿਖਾਉਣੀਆਂ ਹੁੰਦੀਆਂ ਤਾਂ ਵਿਖਾ ਨਾ ਦਿੰਦੇ। ਇਸ ਤਰ੍ਹਾਂ ਕਰਕੇ ਉਹ ਗੱਲਾਂ ਕਰਦੀ ਹੈ ਅਤੇ ਕਾਫੀ ਉਸ ਨੂੰ ਮਿਹਣੇ ਦਿੰਦੀ ਹੈ ਅਤੇ ਉਹ ਚੁੱਪ ਕਰਕੇ ਸੁਣੀ ਜਾਂਦਾ ਹੈ ਅਤੇ ਉਹ ਕਹਿੰਦਾ ਹੈ, ਠੀਕ ਹੈ, ਤੁਸੀਂ ਘਰ ਵਿੱਚ ਇਤਫਾਕ ਨਾ ਰੱਖਿਆ ਜੇ। ਉਹ ਕਹਿੰਦੀ, ਕੋਈ ਨਹੀਂ, ਅਸੀਂ ਘਰ ਵਿੱਚ ਇਤਫਾਕ ਹੀ ਰੱਖਿਆ ਜੇ। ਉਹ ਲੈ ਕੇ ਭੱਜ ਗਈ। ਫਿਰ ਫਿਰ ਇੱਥੇ ਹੀ ਉਹ ਦੂਸਰੀ ਕਹਿੰਦੀ ਹੈ ਕਿ ਤੁਹਾਡੇ ਕੋਲ ਸੋਨੇ ਦੀਆਂ ਪਰਚੀਆਂ ਹੈਗੀਆਂ ਨੇ? ਉਹ ਕਹਿੰਦੀ, ਹਾਂ, ਮੇਰੇ ਵਾਲੇ 'ਚ, ਮੇਰੇ ਪਰਸ 'ਚ ਅਤੇ ਤੇਰੇ ਵਾਲੇ 'ਚ ਵੀ ਹੈਗੀਆਂ ਨੇ। ਇਸ ਤਰ੍ਹਾਂ ਕਰਕੇ ਉਹ ਗੱਲਾਂ ਆਪਸ ਦੇ ਵਿੱਚ ਕਰ ਰਹੀਆਂ ਹੁੰਦੀਆਂ ਨੇ ਅਤੇ ਗਗਨ ਉੱਧਰ ਆਪਣੇ ਘਰ ਵਾਲੇ ਨੂੰ ਚਾਹ ਦੇ ਰਹੀ ਹੁੰਦੀ ਹੈ ਅਤੇ ਨਾਲੇ ਉਸ ਨੂੰ ਕਹਿੰਦਾ ਹੈ ਕਿ ਤੂੰ ਤਾਂ ਪਰਚੀਆਂ ਵੀ ਕਿਉਂ ਨਹੀਂ ਫੜੀਆਂ? ਉਹ ਕਹਿੰਦੀ, ਕੋਈ ਨਹੀਂ, ਮੇਰੀ ਭੈਣ ਹੈ, ਭੈਣ ਦੇ ਕੋਲ ਹੀ ਨੇ, ਭੈਣ ਨੇ ਕਿੱਥੇ ਲੈ ਕੇ ਜਾਣੀਆਂ ਨੇ। ਇਸ ਤਰ੍ਹਾਂ ਗੱਲਾਂ ਕਰਦੀਆਂ ਹੁੰਦੀਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।